ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫਿਰ ਤੋਂ ਨਵੇਂ ਸਾਲ ਵਾਲੇ ਦਿਨ ਹਾਜ਼ਰ ਹਾਂ ਜੀ ਤੁਹਾਡੇ ਸਾਹਮਣੇ ਇੱਕ ਨਵਾਂ ਲੈਟਰ ਲੈ ਕੇ। ਕਿਹਦਾ ਲੈ ਕਿਹੜਾ ਲੈਟਰ ਹੈ ਜੀ, ਦੇਖ ਲੈਂਦੇ ਹਾਂ। ਪੰਜਾਬ ਸਰਕਾਰ ਦੇ ਵਿੱਤ ਵਿਭਾਗ ਦਾ ਲੈਟਰ ਹੈ ਜੀ, ਪਰਸ ਵਿੱਤ ਪਰਸੋਨਲ ਸ਼ਾਖਾ ਵਨ। ਸਾਰੇ ਮੁਖੀਆਂ ਨੂੰ, ਸਾਰੇ ਵਿਭਾਗਾਂ ਨੂੰ ਇਹ ਟੈਗ ਹੋਇਆ ਹੈ ਜੀ। ਕਾਹਦੇ ਸੰਬੰਧ 'ਚ ਆ? ਬਹੁਤ ਸਾਰੇ ਸਾਥੀ ਪੁੱਛ ਰਹੇ ਸੀ। ਜਦੋਂ ਕੋਈ ਵੀ ਪੱਤਰ ਗਰੁੱਪ 'ਚ ਆਉਂਦਾ ਹੈ ਅਤੇ ਸਿਕਸਥ ਪੇ ਕਮਿਸ਼ਨ ਦੇਖਦੇ ਆ ਤਾਂ ਸਾਰਿਆਂ ਦੀਆਂ ਭਾਵਨਾਵਾਂ ਜੁੜੀਆਂ, ਮੈਂ ਸਮਝਦਾ ਹਾਂ। ਸਾਥੀਆਂ ਨੂੰ ਲੱਗਦਾ ਹੈ ਕਿ ਸ਼ਾਇਦ ਇਹ ਸਾਡੇ ਸੰਬੰਧ ਦੇ ਵਿੱਚ ਇੱਕ ਲੈਟਰ ਆ, ਬਟ ਨਹੀਂ, ਇਹ ਸਿਰਫ ਉਹਨਾਂ ਮੁਲਾਜ਼ਮਾਂ ਲਈ ਆ ਜਿਨ੍ਹਾਂ ਨੂੰ ਸਿਕਸਥ ਪੇ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਹੋਣ ਉਪਰੰਤ ਜਿਹੜੀ ਰਿਵਾਈਜ਼ ਪੇ ਮਿਲ ਰਹੀ ਸੀ, ਉਹ ਪਹਿਲਾਂ ਦੀ ਰਿਵਾਈਜ਼ ਪੇ ਨਾਲੋਂ ਘੱਟ ਆ। ਬੇਸਿਕਲੀ ਕੀ ਕਿਹਾ ਆ ਕਿ ਜਦੋਂ ਆਪਾਂ ਫਿਫਥ ਪੇ ਕਮਿਸ਼ਨ ਚੋਂ ਸਿਕਸਥ 'ਚ ਆਏ, ਸਰਕਾਰ ਦੀ ਭਾਸ਼ਾ 'ਚ ਇਹ ਰਿਵਾਈਜ਼ ਪੇ ਕਮਿਸ਼ਨ ਆ, ਕੋਈ ਆਪਣੇ ਆਪ 'ਚ ਨਵਾਂ ਪੇ ਕਮਿਸ਼ਨ ਨਹੀਂ, ਇਹਨੂੰ ਰਿਵਾਈ ਰਿਵੀਜ਼ਨ ਆ। ਰਿਵੀਜ਼ਨ ਕਿਹਦੀ ਹੈ? ਫਿਫਥ ਦੀ ਰਿਵੀਜ਼ਨ ਆ ਜੀ। ਉਹਨਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਸਾਥੀਆਂ ਦੀ, ਜਿਨ੍ਹਾਂ ਮੁਲਾਜ਼ਮਾਂ ਦੀ ਤਨਖਾਹ ਜਿਹੜੀ ਆ ਉਹ ਪੰਜਵੇਂ 'ਚ ਵੱਧ ਰਹੀ ਸੀ, ਬਟ ਛੇਵਾਂ ਜਦੋਂ ਰਿਵਾਈਜ਼ ਹੋਇਆ ਉਹਦੀ ਘੱਟ ਗਈ। ਇਹ ਪੱਤਰ ਉਹਨਾਂ ਦੇ ਸੰਬੰਧ 'ਚ ਆ। ਕੀ ਪੱਤਰ ਦੇ ਵਿੱਚ ਲਿਖਿਆ ਹੈ, ਅੱਗੇ ਆਪਾਂ ਦੇਖ ਲੈਂਦੇ ਹਾਂ। ਉਹਨਾਂ ਕਿਹਾ ਆ ਕਿ ਜਿਹੜੇ ਗਰੁੱਪ ਸੀ ਦੇ ਉਹ EMPLOYEES, ਗਰੁੱਪ ਸੀ ਦੇ ਉਹ ਉਹ EMPLOYEES ਜਿਹੜੇ ਗਰੁੱਪ ਡੀ ਤੋਂ ਪ੍ਰਮੋਟ ਹੋਏ ਨੇ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਬਾਅਦ ਪ੍ਰਮੋਟ ਹੋਏ ਨੇ, ਉਹਨਾਂ ਦੀ ਜਿਹੜੀ revised ਪੇ ਆ, ਜਿਹੜੀ ਸਿਕਸਥ ਪੇ ਕਮਿਸ਼ਨ ਦੀ ਪੇ ਆ, ਉਹ ਫਿਫਥ ਨਾਲੋਂ ਘੱਟ ਰਹੀ ਆ। ਸੋ ਉਹਦੇ ਵਿੱਚ ਉਹਨਾਂ ਨੂੰ ਕੀ ਹਦਾਇਤ ਹੋਈ ਆ ਆਪਣਾ ਮਹਿਕਮਿਆਂ ਨੂੰ, ਕਿ ਉਹਨਾਂ ਨੇ ਕਿਹਾ ਆ ਕਿ ਜਿਹੜੇ ਮੁਲਾਜ਼ਮ ਆ ਇੱਕ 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 ਸੋਲਾਂ ਤੋਂ ਬਾਅਦ ਭਰਤੀ ਹੋਏ ਆ, ਉਹਨਾਂ ਦੀ ਤਨਖਾਹ ਜਿਹੜੀ ਆ, ਉਹੀ ਗੱਲ ਬਾਰ ਬਾਰ ਲਿਖੀ ਆ ਕਿ ਘੱਟ ਰਹੀ ਹੈ। ਉਹਨਾਂ ਕਰਮਚਾਰੀਆਂ ਦੀ ਕਰਨਾ ਕੀ ਆ ਕਿ ਉਹਨਾਂ ਕਰਮਚਾਰੀਆਂ ਦੀ ਪੁਰਾਣੀ ਪੇ ਨੂੰ ਪ੍ਰੋਟੈਕਟ ਕਰਕੇ ਉਦੋਂ ਉਹਨਾਂ ਚਿਰ ਤੱਕ ਇਸੇ ਪੇ ਵਿੱਚ ਅਦਾਇਗੀ ਕੀਤੀ ਜਾਵੇ ਜਿੰਨਾ ਚਿਰ ਇਸ ਇਹ ਪੇ ਜਿਹੜੀ ਆ ਉਹ ਸਿਕਸਥ ਪੀ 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 ਸੀ ਤੋਂ ਵੱਧ ਨਹੀਂ ਹੋ ਜਾਂਦੀ। ਕਹਿਣ ਦਾ ਭਾਵ ਕਿ ਇਹਨਾਂ ਮੁਲਾਜ਼ਮਾਂ ਦੀ ਤਨਖਾਹ ਉਹਨਾਂ ਚਿਰ ਫਿਫਥ 'ਚ ਦਿੱਤੀ ਜਾਵੇ ਜਿੰਨਾ ਚਿਰ ਇਹਨਾਂ ਦੀ ਤਨਖਾਹ ਜਿਹੜੀ ਆ ਉਹ ਸਿਕਸਥ ਤੋਂ ਉੱਪਰ ਨਹੀਂ ਹੋ ਜਾਂਦੀ, ਇੰਕਰੀਮੈਂਟ ਵਗੈਰਾ ਪਾ ਕੇ, ਉਹਨਾਂ ਚਿਰ ਇਹਨਾਂ ਨੂੰ ਫਿਫਥ ਦੇ ਵਿੱਚ ਹੀ ਰੱਖਿਆ ਜਾਵੇ। ਇਸ ਤੋਂ ਇਲਾਵਾ ਇਸ ਲੈਟਰ ਦੇ ਵਿੱਚ ਕੋਈ ਨਹੀਂ ਆ, ਨਵੇਂ ਮੁਲਾਜ਼ਮਾਂ ਨਾਲ ਇਸ ਲੈਟਰ ਦਾ ਕੋਈ ਸੰਬੰਧ ਨਹੀਂ ਗਾ ਜੀ। ਅਤੇ ਉਮੀਦ ਕਰਦੇ ਹਾਂ ਸਰਕਾਰ ਦਾ ਧਿਆਨ ਜਿਹੜਾ ਆ ਆਪਣੇ ਮਸਲਿਆਂ ਵੱਲ ਵੀ ਹੋਊਗਾ, ਬਹੁਤ ਹੀ ਜਲਦ ਹੋਊਗਾ। ਅਤੇ ਜੇ ਤੁਹਾਡਾ ਕੋਈ ਕੁਐਸਚਨ ਹੈ ਜੀ, ਤੁਸੀਂ ਕਮੈਂਟ 'ਚ ਪੁੱਛ ਸਕਦੇ ਹੋ। ਅਸੀਂ ਹੋਰ ਵੀ ਵੀਡੀਓਜ਼ ਲੈ ਕੇ ਆ ਰਹੇ ਹਾਂ ਮੁਲਾਜ਼ਮਾਂ ਦੇ ਮਸਲਿਆਂ ਸੰਬੰਧੀ, ਅਤੇ ਓਨਾ ਚਿਰ ਲਈ ਚੈਨਲ ਨਾਲ ਜੁੜੇ ਰਹੋ। ਧੰਨਵਾਦ ਜੀ।